ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਖੁਸ਼ੀਆਂ ਦੇ ਕਾਰਜ ਕਿਵੇਂ ਮਨਾਈਏ ਸਾਂਝਾ ਕਰਾਂਗੇ। ਧੰਨ ਧੰਨ ਸੰਤ ਬਾਬਾ ਅਜੀਤ ਸਿੰਘ ਜੀ ਦੇ ਅਨਮੋਲ ਬਚਨਾਂ ਦੇ ਅਨੁਸਾਰ ਕਿਵੇਂ ਖੁਸ਼ੀ ਦੇ ਕਾਰਜ ਮਨਾਉਣੇ ਚਾਹੁੰਦੇ ਹਨ, ਅੱਜ ਤੁਹਾਨੂੰ ਦੱਸਾਂਗੇ। ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਦਿਲ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਬਹੁਤ ਲੋਕ ਜਨਮ ਦਿਨ ਮਨਾਉਂਦੇ ਨੇ, ਆਪਣੇ ਜਨਮ ਦਿਨ ਮਨਾਉਂਦੇ ਨੇ, ਬੱਚਿਆਂ ਦੇ ਜਨਮ ਦਿਨ ਮਨਾਉਂਦੇ ਨੇ। ਤੁਸੀਂ ਭਾਵੇਂ ਕੇਕ ਕੱਟ ਲਵੋ, ਤਾੜੀਆਂ ਮਾਰ ਲਵੋ, ਹੈਪੀ ਬਰਥਡੇ ਕਹਿ ਦਿਓ, ਪਰ ਉਹ ਦਰਗਾਹ ਤੱਕ ਨਹੀਂ ਪਹੁੰਚਦਾ। ਸਾਧ ਸੰਗਤ ਜੀ, ਤੁਸੀਂ 15-20 ਦਿਨ, ਮਹੀਨਾ ਪਹਿਲਾਂ 100 ਜਪਜੀ ਸਾਹਿਬ ਦੇ ਪਾਠ ਕਰ ਲਓ, ਚਾਹੇ ਸੁਖਮਨੀ ਸਾਹਿਬ ਦੇ ਪਾਠ ਮਨ ਵਿੱਚ ਧਾਰ ਲਓ ਕਿ ਇੰਨੀ ਤਰੀਕ ਨੂੰ ਜਨਮ ਦਿਨ ਹੈ, ਇਸ ਦਿਨ ਪੂਰੇ ਕਰਨੇ ਨੇ। ਵਾਹਿਗੁਰੂ ਜੀ ਉਹ ਦਰਗਾਹ ਤੱਕ ਪਹੁੰਚਦਾ ਏ। ਸਾਧ ਸੰਗਤ ਜੀ, ਜਨਮ ਦਿਨ ਤੇ 20 ਬੰਦੇ ਆਏ ਸੀ ਜਨਮ ਦਿਨ ਮਨਾਉਣ ਨੂੰ, ਮੈਂ ਇਹਨਾਂ ਨੂੰ ਰਿਟਰਨ ਗਿਫਟ ਦੇ ਕੇ ਭੇਜਣਾ ਵਾ। ਵਾਹਿਗੁਰੂ ਜੀ, ਉਸ ਦਾ ਕੋਈ ਫਾਇਦਾ ਨਹੀਂ। ਉਹ ਤੁਹਾਡੇ ਲਈ ਬਹੁਤ ਮਹਿੰਗਾ ਗਿਫਟ ਹੋਣਗੇ। ਤੁਸੀਂ ਉਹਨਾਂ ਤੇ ਪੈਸੇ ਖਰਚੋਗੇ, 40-50 ਹਜ਼ਾਰ ਰੁਪਇਆ ਖਰਚੋਗੇ ਤੇ ਉਹਨਾਂ ਨੂੰ ਗਿਫਟ ਦੇ ਕੇ ਭੇਜੋਗੇ। ਵਾਹਿਗੁਰੂ ਜੀ, ਤੁਸੀਂ ਇਹ ਗਲਤੀ ਕਰ ਰਹੇ ਹੋ। ਇਹ ਕੋਈ ਆਮ ਜਿਹੀ ਗੱਲ ਏ ਜੋ ਹਰ ਇੱਕ ਮਨੁੱਖ ਕਰਦਾ ਏ। ਸਾਧ ਸੰਗਤ ਜੀ, ਜੇ ਤੁਸੀਂ ਉਸ ਦੀ ਜਗ੍ਹਾ 100 ਗੁਟਕਾ ਸਾਹਿਬ ਲਿਆ ਕੇ ਉਹਨਾਂ ਨੂੰ ਦੇ ਦਿਓ, ਵਾਹਿਗੁਰੂ ਜੀ, ਇਹ ਵਾਹਿਗੁਰੂ ਦੀ ਦਰਗਾਹ ਤੱਕ ਪਹੁੰਚਦਾ ਹੈ।
ਜਿਹੜੇ 50-100 ਰਿਸ਼ਤੇਦਾਰ ਜਨਮ ਦਿਨ ਤੇ ਆਉਣੇ ਨੇ, ਉਹਨਾਂ ਸਭ ਨੂੰ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਦਾ ਗੁਟਕਾ ਸਾਹਿਬ, ਚਾਹੇ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਦੇ ਦਿਓ। ਸਾਧ ਸੰਗਤ ਜੀ, ਕੋਈ ਭੁੱਲਿਆ ਭਟਕਿਆ ਹੋਇਆ ਸੁਖਮਨੀ ਸਾਹਿਬ ਦੇ ਪਾਠ ਨਾਲ ਜੁੜ ਜਾਏਗਾ, ਜਿਸ ਨਾਲ ਤੁਹਾਡਾ ਵੀ ਭਲਾ ਹੋਵੇਗਾ, ਤੁਹਾਡੇ ਪਰਿਵਾਰ ਦਾ ਵੀ ਤੇ ਤੁਹਾਡੇ ਬੱਚਿਆਂ ਦਾ ਵੀ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਦੀ ਰੋਜ਼ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਅਤੇ like share ਕਰਨਾ ਨਹੀਂ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।